Welcome back to our channel. ਅੱਜ ਅਸੀਂ ਕਰਾਂਗੇ ਦੁਲਾਵਾਂ ਦੀ ਮਾਤਰਾ ਵਾਲੇ ਸ਼ਬਦ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਪੱਪੇ ਨੂੰ ਦੁਲਾਵਾਂ ਪੈ, ਰਾਰਾ ਪੈਰ। ਪ ਐ ਰ, ਪੈਰ। ਪੱਪੇ ਨੂੰ ਦੁਲਾਵਾਂ ਪੈ, ਦ, ਲੱਲਾ ਪੈਦਲ। ਪ ਐ ਦ ਲ, ਪੈਦਲ। ਪੱਪੇ ਨੂੰ ਦੁਲਾਵਾਂ ਪੈ, ਸੱਸਾ, ਸੱਸੇ ਨੂੰ ਕੰਨਾ ਸਾ, ਪੈਸਾ। ਪ ਐ ਸਾ, ਪੈਸਾ। ਕੱਕੇ ਨੂੰ ਦੁਲਾਵਾਂ ਕੈ, ਦੱਦਾ ਕੈਦ। ਕ ਐ ਦ, ਕੈਦ। ਮੰਮੇ ਨੂੰ ਦੁਲਾਵਾਂ ਮੈਂ, ਨੰਨਾ, ਨੰਨੇ ਨੂੰ ਕੰਨਾ ਨਾ, ਮੈਨਾ। ਮ ਐ ਨਾ, ਮੈਨਾ। ਭੱਬੇ ਨੂੰ ਦੁਲਾਵਾਂ ਭੈ, ਨਾਣਾ ਭੈਣ। ਭ ਐ ਣ, ਭੈਣ। ਵਾਵੇ ਨੂੰ ਦੁਲਾਵਾਂ ਵੈ, ਨੰਨਾ ਵੈਨ। ਵ ਐ ਨ, ਵੈਨ।
ਸੱਸਾ, ਵਾਵੇ ਨੂੰ ਦੁਲਾਵਾਂ ਵੈ, ਟੈਂਕਾ, ਰਾਰਾ, ਸਵੈਟਰ। ਸ, ਵੈ, ਟ, ਰ, ਸਵੈਟਰ। ਆੜੇ ਨੂੰ ਦੁਲਾਵਾਂ ਐ, ਨੰਨਾ, ਕੱਕਾ, ਐਨਕ। ਐ, ਨ, ਕ, ਐਨਕ। ਕੱਕੇ ਨੂੰ ਦੁਲਾਵਾਂ ਕੈ, ਮ, ਰ, ਆ, ਕੈਮਰਾ। ਕ, ਐ, ਮ, ਰ, ਆ, camera. Thank you for watching our channel.